ਛੇਤੀ ਛੇਤੀ ਇੱਥੋਂ ਲੰਘ ਜਾ, ਕਿਤੇ ਕੋਈ ਵੇਖ ਵੀ ਨਾ ਲਵੇ।
ਹਾਂ ਭਾਈ ਸਰਪੰਚ ਸਾਹਿਬ, ਕੀ ਗੱਲ ਹੈ? ਸਾਨੂੰ ਕਾਹਤੋਂ ਸੱਦਿਆ ਹੈਗਾ, ਦੱਸੋ।
ਉਹ ਜੀ, ਮੈਂ ਤਾਂ ਤੁਹਾਨੂੰ ਇਸ ਕਰਕੇ ਬੁਲਾਇਆ ਹੈਗਾ, ਆਹ ਥੋੜ੍ਹਾ ਜਿਹਾ ਨਾ ਆਪਣੀ ਨੂੰਹ ਨੂੰ ਸਮਝਾਓ। ਤੁਹਾਨੂੰ ਨਹੀਂ ਪਤਾ ਇਹ ਕੀ ਕੰਮ ਕਰਦੀ ਫਿਰਦੀ ਹੈਗੀ।
ਹੈਂ, ਇਹੋ ਜਿਹਾ ਕੀ ਕਰਤਾ ਮੇਰੇ ਨੂੰਹ ਨੇ ਭਾਈ?
ਤੁਹਾਡੀ ਨੂੰਹ ਨੂੰ ਨਾ ਕਿਸੇ ਮੁੰਡੇ ਨੇ ਉੱਥੇ ਚਰਨੇ ਕੇ ਕੋਠੇ ਚੋਂ ਨਿਕਲਦੀ ਨੂੰ ਦੇਖਿਆ। ਹਜੇ ਤੁਸੀਂ ਕਹਿੰਦੇ ਵੀ ਸਾਡੀ ਨੂੰਹ ਨੇ ਕੀ ਕਰਤਾ। ਇਹਨੂੰ ਪੁੱਛੋ ਵੀ ਉੱਥੇ ਕੋਠੇ 'ਚ ਕੀ ਕਰਨ ਗਈ ਸੀ।
ਮੋਟਰ ਤੇ ਜੀ? ਨਹੀਂ ਨਹੀਂ, ਲੋਕ ਤਾਂ ਉਹੀ ਇਲਜ਼ਾਮ ਲਾਉਂਦੇ ਨੇ, ਮੈਂ ਨਹੀਂ ਗਈ ਹੈਗੀ ਮੋਟਰ ਤੇ।
ਨਾ ਭਾਈ, ਮੇਰੀ ਨੂੰਹ ਇਹੀ ਜੀ ਨਹੀਂ ਹੈਗੀ ਆ ਜਿਹੜੀਆਂ ਜਿਹੀਆਂ ਤੁਸੀਂ ਗੱਲਾਂ ਕਰਦੇ ਹੋ। ਮੇਰੀ ਨੂੰਹ ਬਹੁਤ ਸਿਆਣੀ ਆ।
ਉਹ ਤੁਹਾਨੂੰ ਤਾਂ ਇਸ ਨੂੰਹ ਸਿਆਣੀ ਹੀ ਲੱਗਣੀ ਹੈ, ਨਾਲੇ ਇਲਜ਼ਾਮ ਨਹੀਂ ਲਾਉਂਦੇ। ਜਿਹੜਾ ਕੁਛ ਕਿਸੇ ਨੇ ਦੇਖਿਆ ਨਾ, ਸਾਰਾ ਕੁਛ ਅਗਲੇ ਨੇ ਮੈਨੂੰ ਬਿਆਨ ਕੀਤਾ। ਲੋਕਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ, ਮੇਰਾ ਵੀ ਇਹ ਫਰਜ਼ ਬਣਦਾ ਕਿ ਮੈਂ ਪਿੰਡ ਦੀ ਦੇਖ ਰੇਖ ਕਰਾਂ। ਨਾਲੇ ਜੇ ਇਹ ਇਹੀ ਕੰਮ ਕਰਦੀ ਰਹੀ ਤਾਂ ਦੂਜੀਆਂ ਕੁੜੀਆਂ ਨੂੰਹਾਂ ਤੇ ਵੀ ਨਾ ਮਾੜਾ ਅਸਰ ਪਊ। ਇਹ ਸਾਰਾ ਕੁਛ ਮੈਂ ਪਿੰਡ 'ਚ ਹੋਣ ਨਹੀਂ ਦੇਣਾ।
ਨਹੀਂ ਨਹੀਂ ਜੀ, ਮੈਂ ਤਾਂ ਗਈ ਨਹੀਂ। ਨਹੀਂ ਬੇਬੇ, ਮੈਂ ਤਾਂ ਕਿਤੇ ਨਹੀਂ ਗਈ ਹੈਗੀ।
ਹਾਂ ਪੁੱਤ, ਮੈਨੂੰ ਪਤਾ ਹੈ। ਮੈਂ ਸਰਪੰਚ ਸਾਹਿਬ ਬਾਰ-ਬਾਰ ਇਹੀ ਗੱਲ ਕਹਿਣੀ ਆ ਹੱਥ ਬੰਨ੍ਹ ਕੇ, ਮੇਰੀ ਨੂੰਹ ਇਹੀ ਜੀ ਨਹੀਂ ਹੈਗੀ।
ਤੁਹਾਨੂੰ ਤਾਂ ਇਹ ਲੱਗਣੀ ਹੈ ਵੀ ਤੁਹਾਡੀ ਨੂੰਹ ਇਹੋ ਜਿਹੀ ਨਹੀਂ ਹੈਗੀ, ਪਰ ਜਿਹੜੇ ਬੰਦੇ ਨੇ ਦੇਖਿਆ ਉਹ ਵੀ ਝੂਠ ਨਹੀਂ ਬੋਲਦਾ। ਦੇਖੋ, ਮੈਂ ਤੁਹਾਨੂੰ ਇੱਕ ਮੌਕਾ ਦਿੰਦਾ ਹੈਗਾ ਇਹਨੂੰ ਸੁਧਾਰਨ ਦਾ। ਅੱਗੇ ਤੋਂ ਜੇ ਕੋਈ ਇਹੋ ਜਿਹੀ ਗੱਲ ਨਿਕਲੀ ਤਾਂ ਫਿਰ ਮੈਨੂੰ ਵੱਡਾ ਐਕਸ਼ਨ ਲੈਣਾ ਪਊ। ਅੱਜ ਤਾਂ ਤੁਹਾਨੂੰ ਮੈਂ ਆਪਦੇ ਘਰੇ ਬੁਲਾ ਕੇ ਸਮਝਾ ਰਿਹਾ, ਕੱਲ੍ਹ ਨੂੰ ਫਿਰ ਤੁਹਾਨੂੰ ਨਾ ਪੰਚਾਇਤ ਦੇ ਵਿੱਚ ਖੜਾ ਕਰੂੰਗਾ। ਮਾੜਾ ਜਿਹਾ ਇਹਨੂੰ ਸੰਭਾਲ ਲਓ।
ਸਰਪੰਚ ਸਾਹਿਬ ਜੀ, ਤੁਹਾਡਾ ਕਿਹਾ ਸਿਰ ਮੱਥੇ ਆ, ਕੋਈ ਗੱਲ ਨਹੀਂ, ਪਰ ਇਹੀ ਜੀ ਗੱਲ ਤਾਂ ਕੋਈ ਹੈ ਨਹੀਂ ਸੀ। ਫੇਰ ਵੀ ਮੈਂ ਮੇਰੀ ਨੂੰਹ ਨੂੰ ਸਮਝਾ ਲਵਾਂਗੀ।
ਚਲੋ ਠੀਕ ਹੈ, ਗੌਰ ਰੱਖਿਓ।
ਚੰਗਾ ਜੀ।
ਕੀ ਆ ਯਾਰ, ਕਿੰਨਾ ਟਾਈਮ ਹੋ ਗਿਆ ਖੜੇ ਨੂੰ, ਹਲੇ ਤੱਕ ਨਹੀਂ ਆਈ। ਆ ਲੋਕ ਵੀ ਮੇਰੇ ਸਾਲੇ ਬੀਟਰ ਬੀਟਰ ਝਾਕ ਕੇ ਲੰਘਦੇ ਨੇ। ਘੰਟਾ ਹੋ ਗਿਆ ਖੜੇ ਨੂੰ ਉਰੇ, ਪਤਾ ਨਹੀਂ ਕਦੋਂ ਆ ਗਈ ਯਾਰ ਹਰਪ੍ਰੀਤ। ਮੈਨੂੰ ਘੰਟਾ ਹੋ ਗਿਆ ਉਰੇ ਖੜੇ ਨੂੰ, ਡਿੱਕੀ ਨਾ ਤੈਨੂੰ ਮੈਂ।
ਉਹ ਮੈਂ ਕੀ ਕਰਾਂ ਯਾਰ, ਤੁਹਾਨੂੰ ਪਤਾ ਤਾਂ ਹੈਗਾ ਸਾਰੇ ਘਰ ਦੇ ਕੰਮ ਕਰਕੇ ਆਉਣਾ ਪੈਂਦਾ ਮੈਨੂੰ।
ਉਹ ਤਾਂ ਤੇਰੀ ਗੱਲ ਠੀਕ ਆ, ਇੱਥੇ ਜਿਹੜੇ ਪਿੰਡ ਦੇ ਲੰਘਦੇ ਨੇ ਹਰੇਕ ਸ਼ੱਕ ਦੀ ਨਿਗਾਹ ਨਾਲ ਦੇਖਦਾ ਮੇਰੇ ਕਿ ਨਹੀਂ।
ਇਹ ਵੀ ਗੱਲ ਹੈਗੀ ਆ। ਤੁਹਾਨੂੰ ਪਤਾ ਹੈ, ਸਰਪੰਚ ਨੂੰ ਵੀ ਆਪਣੇ ਤੇ ਸ਼ੱਕ ਆ। ਉਹਨੇ ਨਾ ਅੱਜ ਸਾਨੂੰ ਦਫ਼ਤਰ 'ਚ ਬੁਲਾਇਆ ਸੀਗਾ, ਉਹ ਲਾਂਭਾ ਦਿੰਦਾ ਸੀ।
ਕਿਉਂ?
ਕਹਿੰਦਾ ਕਿ ਤੁਹਾਡੀ ਨੂੰਹ ਕੋਠਿਆਂ 'ਚ ਜਾਂਦੀ ਆ, ਇਹਨੂੰ ਸਮਝਾ ਲਓ।
ਅੱਛਾ, ਚੱਲ ਕੋਈ ਨਾ, ਆ ਤੂੰ ਬੈਠ, ਪਹਿਲੀ ਲੇਟ ਹੋ ਰਿਹਾ ਆਪਾਂ, ਦੇਖੋ ਜੀ ਜਿਹੜਾ ਹੋਊਗਾ।
ਇਦੋਂ ਪਹਿਲਾਂ ਕਿਸੇ ਹੋਰ ਨੂੰ ਸ਼ੱਕ ਪਵੇ, ਆਪਾਂ ਸੰਭਲ ਕੇ ਚੱਲੀਏ ਹੁਣ।
ਉਹ ਸੰਭਲ ਕੇ ਚੱਲਦੇ ਆ, ਪਹਿਲਾਂ ਕਿਹੜਾ ਧੱਕੇ ਨਾਲ ਹੀ ਚੱਲਦੇ ਆ, ਕੋਈ ਨਾ।
ਇੱਕ ਮਿੰਟ, ਚਾਬੀ ਆ ਜਾ।
ਹਾਂ ਹਾਂ, ਨਾ ਬਸ ਕੁਛ ਨਹੀਂ ਕਰਨਾ ਕੀ ਹੈ, ਤੈਨੂੰ ਪਤਾ ਹੀ ਆ ਗਰਾਂਟਾਂ ਗਰੂੰਟਾਂ ਜਿਹਦਾ ਕੰਮ ਚੱਲੀ ਜਾਂਦਾ ਹੈਗਾ। ਦਫ਼ਤਰ 'ਚ ਹੀ ਬੈਠਾ ਸੀ। ਕਿਵੇਂ ਦੇਖ ਲੈ, ਗੱਲ ਤੇਰੀ ਪੱਕੀ ਹੋਣੀ ਚਾਹੀਦੀ ਹੈ। ਸਮਝਾ ਤਾਂ ਮੈਂ ਉਹਨਾਂ ਨੂੰ ਦਿੱਤਾ ਸੀ ਇੱਕ ਵਾਰੀ ਬੁਲਾ ਕੇ। ਕੋਈ ਨਹੀਂ, ਅੱਜ ਰੰਗੇ ਹੱਥੀਂ ਫੜਦਾ, ਫੇਰ ਕਰ ਦਿੰਦਾ ਨਾ ਗੱਲ। ਬਸ ਤੇਰੀ ਗੱਲ ਨਾ ਕੱਚੀ ਹੋਵੇ। ਚੱਲ ਠੀਕ ਹੈ, ਜਾਨਾ ਮੈਂ। ਇਹਦਾ ਮਤਲਬ ਹਟੀ ਨਹੀਂ ਫਿਰ, ਕੋਈ ਨਾ, ਤਾਂ ਰੰਗੇ ਹੱਥੀਂ ਫੜਦਾ।
ਲੈ ਆ ਜਾ।
ਆਪਾਂ ਨੂੰ ਆਉਂਦੇ ਹੋਏ ਦੇਖਿਆ ਤਾਂ ਨਹੀਂ ਸੀ ਕਿਸੇ ਨੇ?
ਇੱਥੇ ਕਿਹਨੇ ਦੇਖਣਾ ਤੈਨੂੰ, ਫਿਕਰ ਨਾ ਕਰ ਸੀ। ਫੋਨ ਗੁਰਵਿੰਦਰ ਦਾ। ਹੈਲੋ, ਹਾਂ ਗੁਰਵਿੰਦਰ, ਕੀ ਸਰਪੰਚ ਪਿੱਛਾ ਕਰ ਰਿਹਾ? ਹੁਣ ਕੀ ਕਰੇ? ਤੂੰ ਐਂ ਕਰ ਯਾਰ, ਇਹਨੂੰ ਇੱਥੋਂ ਆ ਕੇ ਲੈ ਕੇ ਜਾ, ਮੈਂ ਮੋੜਾ ਤੇ ਆ ਜਾ, ਆ ਜਾ ਫਟਾਫਟ ਆ ਜਾ।
ਸਰਪੰਚ ਨੂੰ ਕਿਹਨੇ ਦੱਸਤਾ?
ਉਹ ਤੈਨੂੰ ਪਤਾ ਤਾਂ ਹੈਗਾ ਯਾਰ, ਸਾਰੇ ਪਿੰਡ ਦੇ ਅੱਖਾਂ 'ਚ ਰੜਕਦੇ ਆਪਾਂ। ਚੱਲ ਤੂੰ ਫਿਕਰ ਨਾ ਕਰ, ਆ ਤੈਨੂੰ ਗੁਰਵਿੰਦਰ ਨਾਲ ਭੇਜਦਾ ਮੈਂ। ਆ ਗਿਆ
ਹਾਂ ਬਾਈ, ਕੀ ਗੱਲ ਹੋ ਗਈ ਸੀ?
ਆ ਗਿਆ, ਬਾਹਲਾ ਟਾਈਮ ਲਾਤਾ।
ਉਹ ਟਾਈਮ ਤਾਂ ਲੱਗ ਗਿਆ ਸੀ ਆ, ਧਨੋਗਾ ਸਟਾਰਟ ਨਹੀਂ ਹੋਇਆ, ਮਸਾਂ ਕਰਕੇ ਲਿਆਇਆ।
ਉਹ ਸਰਪੰਚ ਕੀ ਕਹਿੰਦਾ ਸੀ ਹੋਰ?
ਸਰਪੰਚ ਦਾ ਯਾਰ ਪੁੱਛਣਾ, ਉਹ ਤਾਂ ਕਹਿੰਦਾ ਮੈਨੂੰ ਪਤਾ ਲੱਗ ਗਿਆ, ਕਹਿੰਦਾ ਹੁਣ ਤਾਂ ਮੈਂ ਰੰਗੇ ਹੱਥੀਂ ਫੜੂੰਗਾ ਵੀ ਉਹ ਕੁੜੀ ਨੂੰ ਲਈ ਫਿਰਦਾ।
ਅੱਛਾ, ਤੂੰ ਐਂ ਕਰ ਫਿਰ ਯਾਰ, ਤੈਨੂੰ ਲੈ ਕੇ ਜਾ, ਇਹਦੇ ਘਰੇ ਛੱਡ ਕੇ ਇਹਨੂੰ, ਬਾਕੀ ਮੈਂ ਦੇਖਦਾ ਕੋਈ ਨਾ।
ਹਮ, ਚੱਲ ਠੀਕ ਆ। ਹਾਂ, ਜੇ ਤੂੰ ਕਹਿੰਦਾ ਫਿਰ ਮੈਂ ਛੱਡਿਆ ਨਾ।
ਜਾ ਵਗ ਜਾ ਦੇਣਾ, ਧਿਆਨ ਨਾਲ ਜਾਈਂਗਾ।
ਨਾ ਕੋਈ ਨਹੀਂ,
ਠੀਕ,
ਠੀਕ ਆ ਬਾਈ।
ਓਕੇ। ਹੁਣ ਕੀ ਕਰਾਂ ਯਾਰ, ਚੱਲ ਦੇਖਦਾ ਜਿਹੜਾ ਹੋਊ। ਸਰਪੰਚ ਚਲ ਆਉਣ ਦੇ, ਦੇਖਦਾ ਕੀ ਬਣਦਾ। ਆਓ ਜੀ ਸਰਪੰਚ ਸਾਹਿਬ।
ਮੈਂ ਤਾਂ ਆ ਗਿਆ, ਉਹ ਕੁੜੀ ਦੱਸ ਕਿੱਥੇ ਆ?
ਕੁੜੀ? ਕਿਹੜੀ ਕੁੜੀ?
ਉਹ ਕਰਮੀ ਦੀ ਬਹੂ ਜਿਹੜੀ ਤੂੰ ਮੋਟਰ ਤੇ ਬੁਲਾ ਰੱਖੀ ਸੀ।
ਨਾ ਨਾ ਜੀ, ਇੱਥੇ ਕੋਈ ਕੁੜੀ ਨਹੀਂ ਹੈਗੀ, ਤੁਹਾਨੂੰ ਕੋਈ ਭੁਲੇਖਾ ਪੈ ਗਿਆ।
ਉਹ ਭੁਲੇਖਾ ਨਹੀਂ ਪਿਆ ਮੈਨੂੰ, ਜਿਹੜੇ ਬੰਦੇ ਨੇ ਤੈਨੂੰ ਆਪਦੀਆਂ ਅੱਖਾਂ ਨਾਲ ਦੇਖਿਆ ਨਾ, ਉਹਨੇ ਫੋਨ ਕੀਤਾ ਸੀ ਵੀ ਉਹਨੇ ਬੰਦੇ ਨੇ ਇੱਥੇ ਕੁੜੀ ਵਾੜ ਰੱਖੀ ਹੈਗੀ।
ਉਹ ਬਾਈ ਉਹਨੇ ਕਿਸੇ ਹੋਰ ਨੂੰ ਦੇਖਿਆ ਹੋਣਾ, ਭੁਲੇਖਾ ਮੇਰਾ ਪੈ ਗਿਆ। ਮੈਂ ਤਾਂ ਲਾਈਟ ਦੀ ਵੇਟ ਕਰੀ ਨਾ, ਪਾਣੀ ਲਾਉਣਾ ਕਣਕ ਨੂੰ।
ਉਹ ਬੱਸ ਕਰ, ਮੈਨੂੰ ਸਭ ਪਤਾ ਜਿਹੜਾ ਤੂੰ ਪਾਣੀ ਲਾਉਣਾ ਹੈਗਾ। ਨਾਲੇ ਮੇਰੀ ਸੁਣ ਲੈ ਗੱਲ, ਅੱਜ ਜਿਹੜਾ ਤੂੰ ਉਰੇ ਕਰਦਾ ਫਿਰਦਾ ਨਾ ਸਾਰਾ ਕੁਛ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਪਿੰਡ 'ਚ ਉਹਨੇ ਤਾਂ ਗੰਦ ਪਾ ਰੱਖਿਆ, ਨਾਲ ਤੂੰ ਵੀ ਰਲਿਆ ਉਹਦੇ।
ਤੁਹਾਨੂੰ ਕੋਈ ਗਲਤਫਹਿਮੀ ਹੋ ਗਈ। ਜੇ ਨਹੀਂ ਯਕੀਨ ਹੈਗਾ ਤਾਂ ਦੇਖ ਲਓ, ਅੰਦਰ ਦੇਖ ਲਓ ਕੌਣ ਆ ਕੌਣ ਨਾ।
ਉਹ ਜਿੰਨਾ ਮਰਜ਼ੀ ਦੇਖੀ ਜਾਵਾਂ, ਮੈਨੂੰ ਪਤਾ ਹੈ, ਹੁਣ ਇੱਥੇ ਕੁਝ ਨਹੀਂ ਮਿਲਣਾ। ਗੱਲ ਸੁਣ ਲੈ, ਹੁਣ ਤਾਂ ਮੈਂ ਚਲਾ ਜਾਣਾ, ਅਗਲੀ ਵਾਰ ਨਾ ਰੰਗੇ ਹੱਥੀ ਵੜੂ ਤੁਹਾਨੂੰ, ਸਮਝ ਗਿਆ?
ਕੋਈ ਨਾ, ਸਮਝ ਗਿਆ ਮੈਂ।
ਨਾ ਨਾ, ਕੋਈ ਗੱਲ ਨਹੀਂ, ਠੀਕ ਆ ਬਾਈ। ਹਾਂ, ਬਸ ਆਉਣਾ ਮੈਂ ਤੇਰੇ ਲਵੇ, ਥੋੜ੍ਹਾ ਹੀ ਟਾਈਮ ਲੱਗੂ। ਅੱਛਾ, ਤੇ ਚੱਲ ਕੋਈ ਨਹੀਂ, ਮੈਂ ਤੈਨੂੰ ਰ- ਕਰਦਾ ਨਾ ਫਿਰ ਰੁੱਕ ਕੇ ਗੱਲ ਕਰਦਾ। ਉਹ ਇੱਕ ਮਿੰਟ, ਥੋੜ੍ਹਾ ਜਿਹਾ ਕੰਮ ਆ। ਠੀਕ ਆ, ਹਾਂ ਹਾਂ, ਕੋਈ ਨਹੀਂ, ਕਰਦਾ, ਬਸ ਹੁਣੇ ਕਰਦਾ। ਠੀਕ ਆ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ?
ਤੇਰਾ ਵਾਲਾ ਯਾਰ ਬਚ ਗਿਆ, ਜਹਾਲ ਤਾਂ ਠੀਕ ਨੇ। ਦੇਖਿਆ ਕਿਤੇ?
ਕੀ ਗੱਲ ਹੋ ਗਈ ਜੀ?
ਹੋਣਾ ਦਾ ਕੀ ਹੈ, ਪੱਕੀ ਇਨਫੋਰਮੇਸ਼ਨ ਮਿਲੀ ਦੀ ਕਿ ਜਨਾਨੀ ਲਈ ਫਿਰਦਾ ਉਹ ਕੋਠੇ 'ਚ। ਤੂੰ ਦੱਸ ਕਿੱਥੇ ਹੋਊਗਾ?
ਹੁਣ ਮੈਨੂੰ ਕੀ ਪਤਾ ਜੀ ਕਿੱਥੇ ਹੋਊਗਾ, ਮੈਂ ਕਿਹੜਾ ਉਹਦੇ ਨਾਲ ਨਾਲ ਫਿਰਦਾ ਜੀ, ਮੈਂ ਤਾਂ ਆਪਦੇ ਕੰਮ ਧੰਦੇ ਕਰਦਾ।
ਉਹ ਸਾਰਾ ਦਿਨ ਤੂੰ ਉਹਦੇ ਨਾਲ ਰਹਿਣਾ ਹੈ, ਇਸ ਕਰਕੇ ਮੈਂ ਤੈਨੂੰ ਪੁੱਛਿਆ ਵੀ ਤੈਨੂੰ ਪਤਾ ਹੋਊਗਾ।
ਪਤਾ ਗੱਲ ਕੀ ਹੈ ਜੀ, ਮੈਨੂੰ ਤਾਂ ਆਪਦੇ ਕੰਮ ਧੰਦੇ ਨਹੀਂ ਲੋਟ ਆਉਂਦੇ ਕਿ ਜੀ, ਮੈਂ ਉਹਦੇ ਨਾਲ ਕਿੱਥੋਂ ਵਗ ਗਿਆ।
ਚੱਲ ਕੋਈ ਨਾ, ਜੇ ਤੈਨੂੰ ਨਹੀਂ ਪਤਾ ਨਾ, ਜੇ ਮਿਲਿਆ ਤਾਂ ਉਹਨੂੰ ਸਮਝਾ ਦੀ, ਆਪਦੀਆਂ ਹਰਕਤਾਂ ਤੋਂ ਬਾਜ਼ ਆ ਜੀ। ਤੈਨੂੰ ਪਤਾ ਹੈ ਵੀ ਪਿੰਡ ਨੇ ਸਰਬਸੰਮਤੀ ਨਾਲ ਮੈਨੂੰ ਸਰਪੰਚ ਚੁਣਿਆ, ਹੁਣ ਪਿੰਡ ਦੇ ਪ੍ਰਤੀ ਮੇਰਾ ਵੀ ਫਰਜ਼ ਬਣਦਾ ਕਿ ਪਿੰਡ ਦੀ ਦੇਖ ਰੇਖ ਮੈਂ ਕਰਾਂ।
ਨਾ ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੈਂ ਕਹਿ ਦੂੰਗਾ ਉਹਨੂੰ।
ਜੇ ਅੱਗੇ ਤੋਂ ਮੈਨੂੰ ਫਸ ਗਿਆ ਤਾਂ ਉਹਦੇ ਨਾਲ ਉਹ ਕਰੂੰਗਾ ਜਿਹੜੀ ਨਾ ਹੋਣੀ ਹੋਵੇ।
ਨਾ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਸਮਝਾ ਦੂੰਗਾ।
ਸਮਝਾ ਦੇ ਉਹਨੂੰ ਮਾੜਾ ਜਿਹਾ, ਠੀਕ ਹੈ? ਕਿਉਂਕਿ ਹੁਣ ਪਿੰਡ ਦੀ ਦੇਖ ਰੇਖ ਕਰਨਾ ਹੀ ਮੇਰਾ ਫਰਜ਼ ਹੈਗਾ। ਉਹਨੂੰ ਕੁੜੀ ਨੂੰ ਦੇਖ ਕੇ ਪਿੰਡ ਦੀਆਂ ਧੀਆਂ ਭੈਣਾਂ ਹੋਰ ਵਿਗੜਨ, ਇਹ ਮੈਂ ਹੋਣ ਨਹੀਂ ਦੇਣਾ।
ਨਹੀਂ ਕੋਈ ਗੱਲ ਨਹੀਂ। ਨਾ ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਜੀ, ਸੁਨੇਹਾ ਲਾ ਦੂੰ ਤੁਹਾਡਾ।
ਚੱਲ ਠੀਕ ਆ, ਲਾ ਦੀ ਮਾੜਾ ਜਿਹਾ ਸੁਨੇਹਾ।
ਹਾਂ, ਠੀਕ ਹੈ ਜੀ।